Hello everyone, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ, ਹਨਾ? ਅੱਜ ਸੱਚ ਬੁੱਧਵਾਰ ਆ? ਹਾਂ, ਅੱਜ ਦਿਨ ਹੈਗਾ ਬੁੱਧਵਾਰ ਦਾ ਤੇ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਮਹਾਸ਼ਿਵਰਾਤਰੀ ਜੀ। ਤੇ ਬਸ ਜੀ, ਹੁਣ ਅਸੀਂ ਤਿਆਰ ਹੋਏ ਪਏ ਆ ਤੇ ਟਿਊਸ਼ਨ ਜਾਣ ਦੇ ਲਈ ਵੀ ਤਿਆਰ ਹੋ ਗਏ ਤੇ ਮੱਥਾ ਟੇਕਣ ਦੇ ਲਈ ਵੀ। ਸਹਿਜ ਵੀ ਤਿਆਰ ਹੋ ਗਈ। ਸਤਿ ਸ਼੍ਰੀ ਅਕਾਲ ਸਹਿਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਭੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਟਾਈਮ ਹੋ ਚੁੱਕਿਆ ਏ, 2:30 ਵੱਜਣ ਵਾਲੇ ਨੇ ਤੇ ਇਹਨਾਂ ਨੇ 4:30 ਜਾਣਾ ਹੁੰਦਾ ਟਿਊਸ਼ਨ। ਤੇ ਮਾਸੀ ਉਹਨਾਂ ਨੇ, ਮੇਰੇ ਮਾਸੀ ਮਾਸੜ ਆਉਣਗੇ ਦੋਨੋਂ ਜਾਣੇ। ਤੇ ਸਾਡੇ ਨਾ ਨਾਲ ਪਿੰਡ ਸ਼ਿਵਰਾਤਰੀ ਭਰਦੀ ਆ ਆਪਣੇ, ਹਨਾ? ਵੈਸੇ ਸਾਡੇ ਪਿੰਡ 'ਚ ਵੀ ਭਰਦੀ ਆ, ਪਿਛਲੀ ਵਾਰ ਦੀ ਤੁਹਾਨੂੰ ਸਾਡੇ ਪਿੰਡ ਦੀ ਦਿਖਾਈ ਸੀਗੀ। ਤੇ ਮੈਂ ਫਸਟ ਟਾਈਮ ਚੱਲੀ ਆ ਉੱਥੇ। ਤੇ ਹੁਣ ਉੱਥੇ ਅਸੀਂ ਮੱਥਾ ਟੇਕ ਕੇ ਆਵਾਂਗੇ, ਫਿਰ ਮੱਥਾ ਟੇਕ ਕੇ ਮਾਸੀ ਉਹਨਾਂ ਕੋਲੇ ਚਲੇ ਜਾਵਾਂਗੇ, ਹਨਾ? ਇਹ ਟਿਊਸ਼ਨ ਚਲੇ ਜਾਣਗੇ, ਫਿਰ ਮੈਂ 2 ਘੰਟੇ ਉੱਥੇ ਮਾਸੀ ਉਹਨਾਂ ਕੋਲ ਬੈਠੂੰਗੀ ਤੇ ਸ਼ਾਮ ਨੂੰ ਫਿਰ ਅਸੀਂ ਆਪਣੇ ਘਰ ਆ ਜਾਵਾਂਗੇ। ਬਾਕੀ ਜੀ ਹੁਣ ਬਸ ਅੱਜ ਤੋਂ ਗਰਮੀ, ਮੱਛਰ, ਕੀੜੇ ਮਕੌੜੇ ਸਟਾਰਟ ਹੋ ਜਾਣਗੇ, ਹਨਾ? ਤੇ ਗਰਮੀ ਸਟਾਰਟ ਹੋ ਜਾਊਗੀ। ਤੇ ਬਾਕੀ ਜੀ ਹੁਣ ਆਪਾਂ ਬਸ ਵੇਟ ਕਰ ਰਹੇ ਹਾਂ ਮਾਸੀ ਉਹਨਾਂ ਦੀ ਤੇ ਉਹ ਆ ਜਾਣ, ਫਿਰ ਆਪਾਂ ਚੱਲਦੇ ਹਾਂ। ਹਾਏ, ਬਾਂਹ ਦੁਖਣ ਲੱਗ ਜਾਂਦੀ ਆ, ਵਲੋਗਿੰਗ ਕਰਨੀ ਕਿਹੜਾ ਸੌਖੀ ਆ, ਉਹ ਹੱਥ ਦੁਖਣ ਲੱਗ ਜਾਂਦਾ ਏ। ਤੇ ਬਾਕੀ ਸਾਡੇ ਦੀਦੀ ਜੀ ਨੂੰ ਜ਼ਿਆਦਾ ਗਰਮੀ ਲੱਗਦੀ ਆ। ਸਾਡੇ ਦੀਦੀ ਕੋਈ ਕੋਟੀ ਕੂਟੀ ਕੁਛ ਪਾਉਂਦੇ ਨਹੀਂ। ਅੱਜ ਤਾਂ ਵੈਸੇ ਮੈਂ ਵੀ ਨਹੀਂ ਪਾਏ ਹੈਗੇ, ਕਿਉਂਕਿ ਮੌਸਮ ਬੱਦਲ ਵੀ ਆ ਤੇ ਕਦੇ ਧੁੱਪ ਹੋ ਜਾਂਦੀ ਆ। ਬਾਕੀ ਅਸੀਂ ਸਾਰੇ ਕੰਮ ਨਿਬੇੜੇ ਹੋਏ ਆ, ਅਸੀਂ ਕੱਪੜੇ ਕੁੱਪੜੇ ਵੀ ਧੋ ਲਏ ਸੀਗੇ। ਤੇ ਬਾਕੀ ਹੁਣ ਦੇਖਦੇ ਆ ਮਾਸੀ ਹੋਣੀ ਆ ਜਾਣ, ਫਿਰ ਮਿਲਦੇ ਆ ਤੁਹਾਨੂੰ ਉਹਨਾਂ ਦੇ ਨਾਲ। ਲਓ ਜੀ, ਅਸੀਂ ਚੱਲੇ ਆ ਹੁਣ ਕਿੱਥੇ ਨੂੰ, ਕਿੱਥੇ ਮਾਸੀ? ਫੜੀ ਦੇ ਕੋਟ। ਹਾਂ, ਚੜੀ ਆ, ਚੜੀ ਯਾਰ ਕੋਟਲੇ ਦੇ ਵਿਚਕਾਰ ਜੇ ਆ, ਅੱਧਾ ਅੱਧਾ ਰਸਤਾ ਦੋਨਾਂ ਨੂੰ। ਮਿਲੋ ਜੀ ਸਾਡੀ ਮਾਸੀ ਨੂੰ, ਤੁਹਾਡੀ ਫੇਵਰੇਟ ਮਾਸੀ। ਇੱਧਰ ਸਾਡਾ ਮਾਸੜ। ਬਸ ਬੁਲਾ ਸਤਿ ਸ਼੍ਰੀ ਅਕਾਲ। ਤੇ ਹੁਣ ਅਸੀਂ ਚੱਲੇ ਆ ਸ਼ਿਵਰਾਤਰੀ ਤੇ ਭੋਲੇ ਸ਼ੰਕਰ ਦੀ ਵਿਆਹ ਤੇ ਹੈ। ਮਾਸੀ, ਜਾਗੋ ਵੀ ਕੱਢਦੇ ਨੇ ਲੋਕ। ਦੇਖੋ ਜੀ, ਹਰੇ ਭਰੇ ਖੇਤ। ਮੈਂ ਕਈ ਜਗ੍ਹਾ ਦੇਖਿਆ ਜਾਗੋ ਕੱਢੀ ਆ, ਬਟਨਾ ਲਾਇਆ, ਸਾਰਾ ਕੁਝ ਕਰਦੇ ਨੇ।
ਫੋਨ ਲਾ ਕੇ ਦੇਖ ਕੇ ਕਰਨੇ।
ਹਾਂ ਮਾਸੜ, ਪਤਾ ਕੀ ਆ ਮਾਸੜ, ਪਹਿਲੇ ਬੜੇ ਜਿਹੜੇ ਜੰਮੇ ਜ਼ਿਆਦਾ ਉਹ ਮੰਦਿਰ ਨੇ ਉੱਥੇ ਕਰਦੇ ਸੀ, ਹੁਣ ਉਹ ਪਿੰਡਾਂ 'ਚ ਵੀ ਲੱਗ ਗਏ, ਜਿਵੇਂ ਉਹਨਾਂ 'ਚ ਦੇਖ ਦੇਖ ਕੇ, ਫੋਨਾਂ ਤੋਂ ਦੇਖ ਦੇਖ ਕੇ ਹੁਣ ਸਾਰੇ ਲੋਕ ਲੱਗ ਗਏ। ਮਹਿੰਦੀ ਲਾਉਂਦੇ ਨੇ, ਮਹਿੰਦੀ, ਆਹ ਕੀ ਕਹਿੰਦੇ ਹੁੰਦੇ ਨੇ, ਪੂਰਾ ਐਨ ਵਿਆਹ ਜਿੰਨਾ ਕਰਦੇ। ਦੀਦੀ ਉਹਨਾਂ ਦਾ ਤਾਂ 5 ਤਰੀਕ ਨੂੰ ਪੇਪਰ ਆ, ਇਹਨਾਂ ਨੂੰ ਤਾਂ ਅਸੀਂ ਲੈ ਕੇ ਨਹੀਂ ਜਾਣਾ।
ਕਿ ਪੇਪਰ ਤਾਂ ਸ਼ਾਮ ਨੂੰ ਹੋਊਗਾ ਉਹ।
ਸਵੇਰੇ ਪਾਠ ਆ ਨਾ, ਸਵੇਰੇ ਪਾਠ ਆ, ਉਹ ਸੁਖਮਨੀ ਸਾਹਿਬ ਦੀ ਅਰਦਾਸ ਕਰਾਉਣੀ ਆ ਨਾਲੇ, ਬਸ ਫਿਰ ਥੋੜੇ ਜਿਹੇ ਟਾਈਮ ਬਾਅਦ ਡੀਜੇ ਸ਼ੁਰੂ ਕਰ ਦੇਣੇ ਆ।
ਫਿਰ ਸ਼ਾਮ ਨੂੰ ਕੇਕ ਕੱਟ ਲੈਣਾ।
ਛੁੱਟੀ ਤਾਂ ਸਾਨੂੰ
ਹਾਂ, ਇਹ ਤਾਂ ਲਿਆ ਹੋਣਗੇ ਵਿਚਾਰੇ।
ਨਹੀਂ ਨਹੀਂ, ਫਿਰ ਕਿੱਥੇ ਲਿਆ ਹੋ ਜਾਣਗੇ?
ਹਾਫ ਡੇ ਕਰਾ ਲਿਓ। ਹਾਂ, ਹਾਫ ਡੇ ਹੋਣਾ ਉਸ ਦਿਨ ਤਾਂ 12 ਵਜੇ ਤੋਂ ਛੁੱਟੀ ਹੋਇਆ ਕਰਨੀ ਆ।
ਤੇ ਅਸੀਂ ਫਿਰ ਬਾਅਦ ਚ ਕੀ ਕਰਨ ਜਾਣਾ?
ਤੇ ਭੋਗ ਨੂੰ ਕੋਈ ਨਾ।
ਮਾਸੀ ਕਹਿੰਦੀ ਭੋਗ ਨੂੰ ਕੋਈ ਨਾ, ਤੂੰ ਲਿਆਈ ਫਿਰ।
ਹਾਂ, ਨਾਨੀ ਲਿਆਓ।
ਅਸੀਂ ਤਾਂ ਆਉਣਾ ਪਹੁੰਚ ਜਾਗੇ, ਤੂੰ ਲਿਆਈ।
ਪੇਪਰ ਪੈਣ ਲੱਗ ਗਏ ਹੁਣ।
ਇੱਕ ਤਰੀਕ ਤੋਂ ਹੁਣ ਹੋ ਤਾਂ ਗਏ ਸ਼ੁਰੂ ਮਾਸੜ, ਇੱਕ ਤਰੀਕ ਤੋਂ ਰੈਗੂਲਰ ਹੋ ਜਾਣੀ ਆ।
ਇਹਨਾਂ ਦੇ ਇੱਧਰਲੇ ਉੱਧਰਲੇ ਨਾ।
ਜੇ ਆ ਚੱਲ ਨਾ ਹੁੰਦਾ ਡੀਜੇ ਦਾ, ਫਿਰ ਸਵੇਰ ਨੂੰ ਜਾਂਦੇ ਚੰਗੇ ਸੀ।
ਫਿਰ ਮਾਸੀ ਸਵੇਰੇ ਰਿਸ਼ਤੇਦਾਰ ਮਿਲਦੇ ਨੇ, ਮਸਾਂ ਤਾਂ ਇਕੱਠੇ ਹੁੰਦੇ ਆ ਕਿਸੇ ਪ੍ਰੋਗਰਾਮ 'ਚ।
ਕੀ ਹੋਣਗੇ ਉਹ ਵੀ।
ਸਾਰਿਆਂ ਨੇ ਚਲੇ ਜਾਣਾ ਅਗਲਾ ਪਾਠ ਤੋਂ ਬਾਅਦ, ਅਗਲਾ ਕਹਿੰਦਾ ਭਾਈ ਮੈਸਾਂ ਦਾ ਕਰਨਾ ਜਾ ਕੇ।
ਤੇਰਾ ਫੋਨ ਵਿੱਚੇ ਚੱਲਦਾ ਬੋਲੀ।
ਕਦੇ ਪਿੱਛੇ ਹੋਣਗੇ ਉਹ ਵੀ। ਬਹਾਨੇ ਨਾਲ ਮਿਲ ਹੋ ਜਾਂਦਾ। ਹੁਣ ਤਾਂ ਕਿੱਥੇ ਕਿਸੇ ਕੋਲ ਟਾਈਮ ਆ ਜਾਣ ਆਉਣ ਦਾ। ਚੱਲ ਬਾਕੀ ਦੇਖੋ ਕੀ ਬਣਦਾ। ਇਹਨਾਂ ਦਾ ਕਿਹੜਾ ਕੋਈ ਖਾਸ ਜ਼ਰੂਰੀ ਆ, ਪੜ੍ਹਾਈ ਜ਼ਰੂਰੀ ਹੈ ਇਹਨਾਂ ਦੀ ਸਾਲ ਦੀ। ਹੈ ਸਰ? ਸਰ ਸਾਡਾ ਉਹ ਬੈਠਾ, ਸਰ ਸੋਚਾਂ 'ਚ ਪੈ ਗਿਆ ਹੈ। ਅਸੀਂ ਪਹੁੰਚ ਚੁੱਕੇ ਹਾਂ ਜੀ ਮਾਨੂਪੁਰ, ਹੁਣ ਬੱਸ ਚੱਲੇ ਹਾਂ ਸਿੱਧਾ। ਹਲੇ ਮੈਨੂੰ ਸਰਬਜੀਤ ਵਿਚਾਰੀ ਕਹਿੰਦੀ, ਭਾਬੀ ਆ ਜਾ ਆਪਾਂ ਚੱਲਦੇ ਆਂ। ਮੈਂ ਕਿਹਾ ਵੀ ਮੇਰੇ ਤੋਂ ਸਕੂਟਰੀ ਤਾਂ ਮੈਨੂੰ ਔਖਾ ਲੱਗਦਾ ਬਹੁਤ ਆਉਣਾ, ਜੇ ਤੇਰਾ ਵੀਰਾ ਹੁੰਦਾ ਮੈਂ ਕਿਹਾ ਫੇਰ ਆ ਜਾਣਾ ਸੀਗਾ। ਸਹੀ ਉਰੇ ਵੀ ਖੁੱਲ ਗਈ ਭਾਂਡਿਆਂ ਦੀ ਦੁਕਾਨ, ਜੇ ਨਾ ਖੰਨੇ ਜਾਣਾ ਹੋਵੇ ਇੱਥੇ ਤੋਂ ਲੈ ਜਾਵੇ ਆ ਕੇ ਹਨਾ। ਉਰੇ
ਆ ਸਟੈਂਡ ਵੀ ਪਿਆ ਨਾ।
ਹਾਂ, ਤਾਂ ਹੀ ਕਹਿੰਦੀ ਹਾਂ ਵੀ ਉਰੇ ਖੁੱਲ ਗਈ, ਪਰ ਥੋੜਾ ਜਿਹਾ ਮਹਿੰਗਾ ਲਾਉਂਦੇ ਹੋਣਗੇ। ਚਲੋ ਜੀ, ਹੁਣ ਤੁਹਾਨੂੰ ਅਸੀਂ ਉੱਥੇ ਜਾ ਕੇ ਮਿਲਦੇ ਹਾਂ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ।
ਇੱਧਰ ਇਹਨਾਂ ਦਾ ਦੀ ਇੱਧਰ ਲਈ।
ਦੇਖ ਲਓ ਕਿੱਥੇ ਜਗ੍ਹਾ ਮਿਲਦੀ ਆ। ਉਹ ਉੱਥੇ ਲੱਗ ਜੂਗੀ। ਆ ਵਿੱਚ ਬਾੜੀਆਂ ਹੋਈਆਂ ਜਿਵੇਂ, ਆ ਦੇਖੋ ਮਸੜੋ ਗਾਹਾਂ ਗੱਡੀ ਖੜੀ ਜਿਹੜੀ, ਉਹਦੇ ਕੋਲ ਜਗ੍ਹਾ ਹੈਗੀ ਆ।
ਬੈਠੇ।
ਲਓ ਜੀ, ਅਸੀਂ ਪਹੁੰਚ ਗਏ। ਹੁਣ ਤੁਹਾਨੂੰ ਮਿਲਦੇ ਆਂ ਗਾਹਾਂ ਜਾ ਕੇ ਮੰਦਿਰ 'ਚ। ਚਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਮੰਦਿਰ ਦੇ ਵਿੱਚ।
ਕਹਿੰਦਾ ਵਲੌਗ ਚ ਆ ਗਏ।
ਖਾਸਾ ਇਕੱਠ ਹੁੰਦਾ ਨਾ ਉਰੇ। ਮੈਂ ਆਈ ਹਾਂ ਜੀ ਫਸਟ ਟਾਈਮ। ਆ ਜਾਓ, ਕੁਲਚੇ ਖਾ ਲਓ ਜਿਹਨੇ ਖਾਣੇ ਆ। ਖਿੱਲਾ ਖਾ ਲਓ, ਕੁਲਚੇ ਖਾ ਲਓ, ਗੋਲ ਗੱਪੇ ਖਾ ਲਓ। ਫੇਰ ਨਾ ਕਿਹੋ ਵੀ ਕੁਛ ਖਿਲਾਇਆ ਨਹੀਂ ਹੈਗਾ।
ਯਾਦਵ ਅੰਕਲ ਵੀ ਆਏ ਹੋਏ ਆ।
ਫੇਰ ਨਾ ਕਿਹੋ ਕਿ ਕੁਛ ਖਿਲਾਇਆ ਨਹੀਂ ਹੈਗਾ। ਇੱਧਰ ਗੰਨੇ ਦਾ ਰਸ ਪੀ ਲਓ ਜਿਹਨੇ ਪੀਣਾ। ਇੱਧਰ ਜੁੱਤੀਆਂ ਲੈਣੀਆਂ, ਜੁੱਤੀਆਂ ਲੈ ਲਓ ਭਾਈ। ਬਾਅਦ ਚ ਰੌਲਾ ਨਾ ਪਾਇਓ ਵੀ ਸਾਨੂੰ ਕੁਛ ਖਿਲਾਇਆ ਨਹੀਂ ਹੈਗਾ। ਮਾਸੀ, ਮੇਨ ਗੇਟ ਕਿੱਧਰ ਨੂੰ ਆ? ਮੇਨ ਗੇਟ ਕਿੱਧਰ ਨੂੰ ਆ?
ਕਈ ਜਾਣਿਆਂ ਨੂੰ ਪਤਾ ਲੱਗਦਾ ਵੀ ਵਲੋਗਿੰਗ ਸ਼ੂਟ ਹੋ ਰਹੀ ਆ। ਹੁਣ ਇਹ ਨਹੀਂ ਪਤਾ ਵੀ ਸਾਡੇ ਪਿੰਡ ਦੇ ਆਉਂਦੇ ਨੇ, ਉਰੇ ਗੋਹ ਦੇ ਆਉਂਦੇ ਹੋਣਗੇ ਭਾਈ। ਸਾਡੇ ਕੋਲ ਮੇਲਾ ਲੱਗਦਾ ਐਡਾ ਬੜਾ, ਦੱਸ ਮੈਨੂੰ ਨਹੀਂ ਪਤਾ ਲੱਗਿਆ ਹੈਗਾ। ਇਹ ਤਾਂ ਮੇਰੀ ਮਾਸੀ ਜਿੰਦਾਬਾਦ ਆ ਜਿਹੜੀ ਸਾਨੂੰ ਲੈ ਕੇ ਆ ਜਾਂਦੀ ਆ, ਨਹੀਂ ਮੈਨੂੰ ਨਹੀਂ ਸੀ ਪਤਾ ਵੀ ਸਾਡੇ ਵੀ ਇੰਨਾ ਬੜਾ ਮੇਲਾ ਭਰਦਾ ਨਾਲ ਪਿੰਡੋਂ ਵੀ ਸ਼ਿਵਰਾਤਰੀ ਦਾ ਮੇਲਾ। ਆ ਜਾਓ, ਜੁੱਤੀਆਂ ਲੈ ਲਓ ਭਾਈ, ਫੇਰ ਨਾ ਕਿਹੋ ਵੀ ਸਾਨੂੰ ਦਵਾਈਆਂ ਨਹੀਂ ਹੈਗੀਆਂ।
100 ਰੁਪਏ, 100 ਰੁਪਏ। ਬੱਚਿਆਂ ਦੇ ਬੜੇ ਬੜੇ ਖਿਡੌਣੇ 50 ਰੁਪਏ, 50 ਰੁਪਏ, 50 ਰੁਪਏ।
ਬਾਈ ਦੇਖੋ, ਬਹੁਤ ਦੁਕਾਨਾਂ ਲੱਗੀਆਂ, ਬਹੁਤ ਬੜਾ ਮੇਲਾ ਭਰਦਾ। ਸੰਗਤ ਵੀ ਬਹੁਤ ਜ਼ਿਆਦਾ ਏ।
ਮੈਂ ਕਿਹਾ ਜੇ ਚੱਲੀ।
ਮੱਥਾ ਪਤਾ ਨਹੀਂ ਟੇਕ ਹੋਊ ਸਾਤੋਂ, ਕਿਉਂਕਿ ਅਸੀਂ ਟਿਊਸ਼ਨ ਤੇ ਵੀ ਪਹੁੰਚਣਾ, ਬੱਚਿਆਂ ਨੂੰ ਟਾਈਮ ਨਾਲ ਪਹੁੰਚਾਉਣਾ। ਕਿੰਨਾ ਸੋਹਣਾ ਮੰਦਿਰ ਬਣਿਆ ਹੋਇਆ ਏ, ਹਨਾ? ਕਿੰਨਾ ਵਧੀਆ ਬਣਿਆ ਹੋਇਆ ਹੈ। ਇਹਦੇ ਮਸ ਕਿੰਨਾ ਵਧੀਆ ਬਣਿਆ ਹੋਇਆ ਨਾ।
ਬਹੁਤ ਵਧੀਆ, ਗਾਹਾਂ ਜਾ ਕੇ ਦੇਖਿਓ।
ਹਾਂ।
ਸੱਪ ਵੀ ਦੇਖਦਾ।
ਹਾਂ। ਮੈਂ ਤਾਂ ਪਹਿਲੀ ਵਾਰ ਆਉਣ ਕਰਕੇ ਸਾਨੂੰ ਨਹੀਂ ਇੰਨਾ ਪਤਾ ਹੈਗਾ ਉਰੇ ਦਾ, ਨਾਲੇ ਨਾਲ ਪਿੰਡ ਆ ਸਾਡੇ, ਪਰ ਮੈਂ ਕਦੇ ਨਹੀਂ ਆਈ ਹੈਗੀ, ਪਰ ਮੈਨੂੰ ਬਹੁਤ ਵਧੀਆ ਲੱਗਿਆ ਆ ਕੇ। ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ, ਲੱਕੜ ਦੀ ਤਰ੍ਹਾਂ ਕੰਮ ਕੀਤਾ ਹੋਇਆ ਸਾਈਡਾਂ ਤੋਂ, ਕਿੰਨਾ ਵਧੀਆ ਬਣਾਇਆ ਹੋਇਆ, ਬਹੁਤ ਪਿਆਰਾ ਲੱਗ ਰਿਹਾ ਹੈ, ਹਨਾ? ਨਾਲ ਆਲੇ ਦੁਆਲੇ ਖੇਤ, ਖੇਤ ਵੀ ਬਾਉਂਡਰੀ ਕੀਤੀ ਹੋਈ ਆਲੇ ਦੁਆਲੇ ਦੀ। ਜਿਹੜੇ ਭੈਣ ਭਾਈ ਕਦੇ ਨਹੀਂ ਆਏ ਹੈਗੇ, ਜ਼ਰੂਰ ਆਇਓ।
ਉਹਦੇ ਵਿੱਚ ਹੁੰਦਾ।
ਕਿਹੜੇ, ਕਿਹਦੇ ਵਿੱਚ?
ਆਹ ਕਮਰੇ 'ਚ।
ਆਹ ਕੁਟੀਆ 'ਚ? ਹਾਏ, ਮੈਨੂੰ ਤਾਂ ਡਰ ਲੱਗਦਾ। ਹਾਏ ਮਾਸੀ, ਮੈਨੂੰ ਤਾਂ ਡਰ ਲੱਗਦਾ ਹੈ। ਜੈ ਭੋਲੇ ਸ਼ੰਕਰ ਜੀ। ਕਹਿੰਦੇ ਇੱਥੇ ਸੱਪ, ਸੱਪ ਨਹੀਂ ਕਹਿਣਾ ਚਾਹੀਦਾ, ਚਲੋ ਨਾਗ ਦੇਵਤਾ ਜੀ ਕਹਿੰਦੇ ਜ਼ਰੂਰ ਹੁੰਦੇ ਨੇ। ਹੈਗੇ ਆ?
ਮੈਂ ਤਾਂ ਡਰਦੀ ਆ, ਮੈਨੂੰ ਡਰ ਲੱਗਦਾ ਥੋੜਾ ਜਿਹਾ। ਬੱਚੇ ਦੇਖ ਰਹੇ ਨੇ, ਕਹਿੰਦੇ ਇੱਥੇ ਹਮੇਸ਼ਾ ਹੀ ਦਰਸ਼ਨ ਦਿੰਦੇ ਨੇ।
ਕਹਿੰਦੇ ਹੁਣ ਤੇ ਉਹ ਦੇਖ ਲੈ, ਕਹਿੰਦਾ ਵੀ ਉਹ ਵੀ ਆ ਗਏ ਆ।
ਕਹਿੰਦੇ ਦਰਸ਼ਨ, ਹਾਂ, ਕਹਿੰਦੇ ਇੱਥੇ ਦਰਸ਼ਨ ਦਿੰਦੇ ਨੇ।
ਇੱਥੇ ਤਾਂ ਫੋਟੋ ਖਿੱਚ ਕੇ ਜਾਂਦੇ ਆ।
ਹਾਏ ਮਾਸੀ, ਇਹ ਤਾਂ ਕਿੰਨਾ ਸੋਹਣਾ ਬਣਿਆ ਹੋਇਆ ਵਿੱਚੋਂ ਤਾਂ ਦੇਖੋ। ਲੈ ਤੁਹਾਨੂੰ ਮੈਂ ਮੱਥਾ ਬਾਅਦ ਚ ਟੇਕਦੀ ਆ, ਪਹਿਲਾਂ ਤੁਹਾਨੂੰ ਦਿਖਾ ਦੇਵਾਂ ਕਿੰਨਾ ਪਿਆਰਾ ਬਣਿਆ ਹੋਇਆ ਏ। ਮਾਸੀ, ਉੱਧਰ ਵੀ ਹੈ ਨਾ ਸਾਰੇ।
ਬਹੁਤ ਵਧੀਆ।
ਦੇਖੋ ਕਿੰਨਾ ਪਿਆਰਾ ਬਣਿਆ, ਆਹ ਦੇਖੋ ਕਿੰਨਾ ਪਿਆਰਾ। ਸਰ, ਮੇਰੇ ਉੱਥੇ ਬਲੌਗ ਸ਼ੂਟ ਕਰ, ਅੱਕਣੇ ਲੱਗ ਚੱਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਪ੍ਰਤੀ? ਹਾਂ ਹਾਂ।
ਦੀਦੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਆ ਜਾਓ। ਆਹ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਦੇਖੋ ਬਣਿਆ ਹੋਇਆ। ਇਹ ਕ੍ਰਿਸ਼ਨ ਜੀ ਦਾ ਥੋੜੀ, ਸ਼ਿਵ ਜੀ ਦਾ।
ਮੰਗਾ ਵੀ ਜਾਈ।
ਸਪੈਸ਼ਲ ਹੀ ਪਾਪਾ ਨਾਲ ਆਵਾਂਗੇ ਆ, ਇੱਕ ਦਿਨ ਸਪੈਸ਼ਲ ਆ ਕੇ ਬਣਾਵਾਂਗੇ। ਇੱਧਰ ਵੀ ਬਣਾ ਸਕਦੇ ਸਾਰਾ।
ਆਪਣੀ ਉਮਰ ਵਾਲੇ ਬਚੇ ਹੋਏ ਨੇ ਹਲੇ।
अरे भैया, ये बंदगी मेरे बस की क्यों नहीं है? तो उनको बोला, भैया, अगर तो बंदगी करनी है तो आओ बैठे भजन करते हैं। बोले, भैया, ये कोई समय है क्या भजन करने का? तो उनको क्या बताएं कि प्रेम वालों ने कब वक्त पूछा।
तेरी पूजा में सुन ले ऊधो।
प्रेम वालों ने कब वक्त पूछा, इनकी पूजा में सुन ले ऊधो।
हाँ, प्रेम वालों ने कब वक्त पूछा, इनकी पूजा में सुन ले ऊधो।
प्रेम वालों
ਇੱਧਰ ਲੱਗਿਆ ਹੋਇਆ ਜੀ ਲੰਗਰ, ਖੂਨਦਾਨ ਦਾ ਕੈਂਪ ਲੱਗਿਆ ਹੋਇਆ। ਬਾਕੀ ਵੈਸੇ ਲੰਗਰ ਲੱਗਿਆ ਹੋਇਆ, ਟਿੱਕੀਆਂ ਵਗੈਰਾ। ਮਾਸੀ, ਲਾਈਨਾਂ 'ਚ ਲੱਗਣਾ ਪੈਂਦਾ।
छुपाने की फुर्सत नहीं है।
सर झुकाने की फुर्सत नहीं है। तेरे बस की नहीं है।
ਆਹ ਦੇਖ ਲਓ, ਬਲੇਟ ਫਿਰਦਾ ਪੂਰਾ। ਧੱਕ ਪਾਈ ਪਈ ਆ ਇਹਨਾਂ ਨੇ, ਆਹ ਦੇਖੋ ਬਾਈ, ਜਨਾਨੀਆਂ ਨੇ।
तो हमारे ठाकुर जी का मैं क्या, इससे प्यारा
ਬੰਦੇ ਘੱਟ ਨੇ, ਤੀਵੀਆਂ ਦਾ ਇਕੱਠ ਵੱਧ ਆ ਬਾਈ ਲਾਈਨਾਂ 'ਚ। ਨੇਰੀ ਲਿਆਂਦੀ ਪਈ ਆ ਪੂਰੀ।
डमरू बाजे।
ਆ ਸਾਡੇ ਵਾਲਾ ਹੀ ਟੱਬਰ ਮੁੱਕਦਾ ਲੈ।
बाजे।
प्यारी बांसुरिया बाजे।
उत प्यारी बांसुरिया बाजे।
ਹਾਂਜੀ ਫਰੈਂਡਸ, ਸ਼ਾਮ ਦਾ ਹੋ ਗਿਆ ਟਾਈਮ ਨਾ, ਰਾਤ ਦਾ ਟਾਈਮ ਹੋ ਗਿਆ 8:30, 8:45 ਦਾ ਟਾਈਮ ਹੋ ਗਿਆ ਤੇ ਰੋਟੀ ਪਾਣੀ ਅਸੀਂ ਬਣਾ ਕੇ ਖਾ ਲਿਆ। ਤੇ ਅੱਜ ਅਸੀਂ ਬਣਾਇਆ ਰਾਇਤਾ ਤੇ ਨਾਲ ਮੂੰਗੀ ਮਸਰੀ ਦੀ ਦਾਲ ਮੇਰੀ ਮਾਸੀ ਨੇ ਬਣਾਤੀ ਸੀਗੀ, ਬਹੁਤ ਟੇਸਟੀ ਬਣਾਈ ਹੋਈ ਸੀਗੀ ਤੇ ਫਰੈਸ਼ ਫਰੈਸ਼ ਵਿੱਚ ਧਨੀਆ ਪਾਇਆ ਹੋਇਆ ਸੀਗਾ ਤੋੜ ਕੇ। ਤੇ ਰੋਟੀ ਪਾਣੀ ਅਸੀਂ ਖਾ ਲਿਆ ਤੇ ਬਾਕੀ ਜੀ ਦਰਸ਼ਨ ਬਹੁਤ ਵਧੀਆ ਹੋਏ, ਬਟ ਅਸੀਂ ਮੰਦਿਰ, ਮੇਨ ਮੰਦਿਰ 'ਚ ਦਰਸ਼ਨ ਨਹੀਂ ਕੀਤੇ। ਉਹ ਹਜੇ ਫੇਰ ਕਿਸੇ ਦਿਨ ਜਾਵਾਂਗੇ, ਫੇਰ ਜ਼ਰੂਰ ਕਰਕੇ ਆਉਂਗੀ, ਕਿਉਂਕਿ ਮੈਂ ਫਸਟ ਟਾਈਮ ਗਈ ਸੀ। ਮੈਨੂੰ ਜਿਹੜਾ ਮੰਦਿਰ ਆ ਬਹੁਤ ਵਧੀਆ ਲੱਗਿਆ ਹਨਾ। ਤੇ ਬਾਕੀ ਜਿਹੜੇ ਆਪਣੇ ਕਾਫੀ ਵਿਦਵਾਨੀ ਹੁੰਦੇ ਨੇ ਨਾ ਭੈਣ ਭਾਈ, ਕਹਿਣਗੇ ਵੀ ਹਾਂ ਮੰਦਿਰ 'ਚ ਗਏ ਆ ਤੁਸੀਂ ਸਿੱਖ ਹੋ ਗਏ। ਤੇ ਬਾਕੀ ਜੀ ਇਹ ਗੱਲਾਂ 'ਚ ਦੂਰ ਹੀ ਰਹੋ, ਇਦਾਂ ਦੇ ਕਮੈਂਟ ਕਮੈਂਟ ਨਾ ਕਰਿਓ ਕੋਈ ਵੀ, ਕਿਉਂਕਿ ਮੈਂ ਹਰ ਇੱਕ ਧਰਮ ਨੂੰ ਮੰਨਦੀ ਆ, ਹਰ ਇੱਕ ਧਰਮ ਦੀ ਰਿਸਪੈਕਟ ਕਰਦੀ ਆ, ਕਿਉਂਕਿ ਧਰਮ ਕੋਈ ਮਾੜਾ ਚੰਗਾ ਨਹੀਂ ਹੈਗਾ, ਇਨਸਾਨ ਮਾੜੇ ਚੰਗੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦੀ ਆ ਵੀ ਜਿਹੜੇ ਆਪਣੇ ਗੁਰੂ ਨੇ ਉਹ ਆਪਾਂ ਨੂੰ ਮਾੜਾ ਨਹੀਂ ਸਿਖਾ ਕੇ ਗਏ, ਨਾ ਉਹਨਾਂ ਨੇ ਕਦੇ ਕਿਹਾ ਕਿਸੇ ਧਰਮ ਬਾਰੇ ਮਾੜਾ ਚੰਗਾ ਬੋਲਿਆ। ਤੇ ਬਾਕੀ ਜੀ ਦੇਖੋ, ਸਾਰੇ ਧਰਮ ਵਧੀਆ ਨੇ, ਕੋਈ ਧਰਮ ਮਾੜਾ ਨਹੀਂ ਹੈਗਾ ਤੇ ਜਾਣ ਦੇ ਵਿੱਚ ਵੀ ਕੋਈ ਹਰਜ ਨਹੀਂ ਹੈਗਾ। ਸੋ ਕਾਫੀ ਗਿਆਨੀ ਹੁੰਦੇ ਨੇ ਜਿਹੜੇ ਬਹੁਤ ਵਿਦਵਾਨ ਬਣ ਜਾਂਦੇ ਨੇ। ਸਾਡੇ ਆਲੇ ਦੁਆਲੇ ਵੀ ਬਹੁਤ ਵਿਦਵਾਨੀ ਹੈਗੇ ਨੇ ਇਦਾਂ ਦੇ ਲੋਕ, ਤੇ ਚਲੋ ਉਹਨਾਂ ਦੀ ਸੋਚ ਆ, ਅਸੀਂ ਆਪਣੀ ਸੋਚ ਨਾਲ ਚੱਲਣਾ। ਬਾਕੀ ਜੀ ਹੁਣ ਅੱਜ ਦੇ ਵਲੌਗ ਦਾ ਜਿਹੜਾ ਐਂਡ ਕਰਦੇ ਆ, ਤੇ ਜੇ ਤੁਹਾਨੂੰ ਵਲੌਗ ਸਾਡਾ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਤੇ ਮਿਲਾਂਗੇ ਕਿਸੇ ਨਿਊ ਵਲੌਗ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.
ਮੰਮਾ ਦੇ।